ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਤੁਹਾਨੂੰ ਵੀ ਪਤਾ Bagrian Championship ਮੇਰੇ ਵੀਰੋ ਦੁਨੀਆ ਭਰ 'ਚ ਮਸ਼ਹੂਰ ਆ, ਜਦੋਂ ਕਰਵਾਈ ਜਾਂਦੀ ਆ ਤਾਂ ਦਰਸ਼ਕਾਂ ਦਾ ਜੋ ਹੈ ਆਨੰਦ ਲੈਂਦੇ ਆ ਇਸ championship ਦਾ। ਤੁਹਾਨੂੰ ਕੁਝ ਕੁ ਜੋ ਹੈ ਰਿਕਾਰਡ ਜੋ ਬਣਿਆ ਉਹ ਵੀ ਦੱਸਾਂਗੇ। ਇੱਕ ਕਮੀ ਪੇਸ਼ੀ ਦਰਸ਼ਕਾਂ ਵੱਲੋਂ ਜਤਾਈ ਗਈ ਆ, ਕਿਉਂਕਿ ਮੇਰੀ ਉਨੀ ਔਕਾਤ ਹੈ ਨਹੀਂ ਮੈਂ ਕੁਛ ਗਲਤ ਬੋਲਾਂ ਜਾਂ ਇਦਾਂ, ਕਿਉਂਕਿ ਇਹ ਜੋ ਚੈਂਪੀਅਨਸ਼ਿਪਾਂ ਜੋ ਕੱਪ ਹੁੰਦੇ ਆ ਇਹ ਜੋ ਕਰਵਾਉਂਦੇ ਆ ਉਹਨਾਂ ਨੂੰ ਪਤਾ ਵੀ ਕਿੰਨੀ ਮਿਹਨਤ ਲੱਗਦੀ ਆ। ਪਰ ਜੋ ਦਰਸ਼ਕਾਂ ਦੇ ਵੱਲੋਂ ਕਿਹਾ ਗਿਆ ਉਹ ਤੁਹਾਨੂੰ ਜੋ ਹੈ ਜ਼ਰੂਰ ਇੱਕ ਗੱਲ ਦੱਸਾਂਗੇ ਜ਼ਰੂਰ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਬਾਕੀ ਮੇਰੇ ਵੀਰੋ championship ਬਹੁਤ ਵਧੀਆ ਗਈ, ਮੇਰੇ ਹਿਸਾਬ ਨਾਲ ਬਹੁਤ ਵਧੀਆ ਟੂਰਨਾਮੈਂਟ ਹੋਇਆ, ਕਿਉਂਕਿ ਇਹ ਟੂਰਨਾਮੈਂਟ ਹੀ ਪਹਿਲਾਂ ਏਡੇ ਵੱਡੇ ਇਨਾਮ, ਇੰਨੇ ਖਿਡਾਰੀ ਤਗੜੇ ਸੱਦਣੇ ਬਹੁਤ ਔਖੇ ਆ ਜੋ ਕਰਾਉਂਦੇ ਆ ਇਹ ਟੂਰਨਾਮੈਂਟ, ਉਹਨਾਂ ਨੂੰ ਪਤਾ। ਪਰ ਮੇਰੇ ਵੀਰੋ ਜੋ ਰਿਕਾਰਡ ਬਣਿਆ ਇਸ championship ਤੇ, ਮੇਰੇ ਖਿਆਲ ਨਾਲ ਬਹੁਤ ਘੱਟ ਚੈਂਪੀਅਨਸ਼ਿਪਾਂ ਕਹੀਏ ਜਾਂ ਹੋਰ ਟੂਰਨਾਮੈਂਟਾਂ ਤੇ ਬਣਦੇ ਆ। ਇੱਕ ਗੱਲ ਦੇਖੀ ਗਈ, ਸੰਗਰੂਰ ਤੇ ਮੇਰੇ ਵੀਰੋ ਹਰਿਆਣੇ ਦਾ ਮੈਚ ਹੋਇਆ ਸੀਗਾ, ਹਰਿਆਣੇ ਦੀਆਂ ਤਿੰਨ ਚਾਰ ਡਿਸਟ੍ਰਿਕਟਾਂ ਪਾ ਕੇ, ਤੇ ਉਧਰ ਮੇਰੇ ਵੀਰੋ ਸੰਗਰੂਰ ਬਰਨਾਲਾ ਤੇ ਮਲੇਰਕੋਟਲੇ ਦਾ ਸੀਗਾ ਮੈਚ। ਇਸ ਮੈਚ ਨੇ ਮੇਰੇ ਵੀਰੋ ਦਰਸ਼ਕ ਵੀ ਖੁਸ਼ ਕੀਤੇ ਆ ਤੇ ਇੱਕ ਪੁਆਇੰਟ ਤੇ ਜਿੱਤ ਹਾਰ ਹੋਈ ਸੀ, ਪੰਜ ਪੰਜ ਕਬੱਡੀਆਂ ਵੀ ਦਿੱਤੀਆਂ ਗਈਆਂ ਤੇ ਫਿਰ ਵੀ ਮੇਰੇ ਵੀਰੋ ਬਰਾਬਰ ਤੇ ਹੀ ਰਿਹਾ ਮੈਚ। ਫਿਰ ਮੇਰੇ ਵੀਰੋ ਇੱਕ ਗੋਲਡਨ ਰੇਡ ਦਿੱਤੀ ਗਈ, ਫਿਰ ਸੰਗਰੂਰ ਬਰਨਾਲੇ ਹੁਣੀ ਜਿੱਤੇ ਮੇਰੇ ਵੀਰੋ। ਉਹ ਰੇਡ ਰਕੇਸ਼ ਨੇ ਪਾਈ, ਮੁੰਡਾ ਲੈ ਕੇ ਗਿਆ ਨੰਬਰ ਤੇ ਆਪਦੀ ਟੀਮ ਨੂੰ ਉਸ ਜੋ ਹੈ ਗੋਲਡਨ ਰੇਡ ਕਹੀ ਜਾਂਦੀ ਆ, ਕਿਉਂਕਿ ਉਹ ਵੀ ਬਹੁਤ ਘੱਟ ਟੂਰਨਾਮੈਂਟਾਂ ਤੇ ਦੇਖਣ ਨੂੰ ਮਿਲਦੀ ਆ ਇਹੋ ਜੀ ਚੀਜ਼, ਉਹ ਵੀ ਵੱਖਰੀ ਚੀਜ਼ ਹੋਈ ਸੀ ਮੇਰੇ ਵੀਰੋ। ਇਸ ਤੋਂ ਅੱਗੇ ਇੱਕ ਹੀ ਮੈਚ ਦੇ ਵਿੱਚ ਹਰ ਰੇਡ ਤੇ ਹਰ ਜੱਫੇ ਤੇ ਐਕਸ਼ਨ ਹੋਣਾ, ਉਹ ਵੀ ਇੱਕ ਵੱਖਰੀ ਗੱਲ ਹੁੰਦੀ ਆ। ਮੰਨਿਆ ਇੱਕ ਦੋ ਰੇਡਾਂ ਤੇ ਨਹੀਂ ਹੋਏ ਹੋਣੇ, ਸੁਰ ਸਿੰਘੀਆ ਅੰਬੇ ਨੇ ਨਹੀਂ ਕੋਈ ਐਕਸ਼ਨ ਕੀਤਾ ਸੀ, ਪਰ ਹੋਰ ਸਾਰੇ ਖਿਡਾਰੀਆਂ ਨੇ ਹੀ ਆਨੰਦ ਦਿੱਤਾ ਜੋ ਹੈ ਦਰਸ਼ਕਾਂ ਨੂੰ। ਤਰਨ ਤਾਰਨ ਤੇ ਮੇਰੇ ਵੀਰੋ ਗੁਰਦਾਸਪੁਰ ਅੰਮ੍ਰਿਤਸਰ, ਯਾਨੀ ਕਿ ਮਾਝਾ ਤੇ ਮਾਝੇ ਦਾ ਹੀ ਮੈਚ, ਤੇ ਉਸ ਮੈਚ ਨੇ ਵੀ ਦਰਸ਼ਕਾਂ ਨੂੰ ਸਵਾਦ ਦਿੱਤਾ। ਹਰ ਜੋ ਹੈ ਜੱਫੇ ਤੇ ਲਗਭਗ ਜੋ ਹੈ ਐਕਸ਼ਨ ਹੀ ਹੁੰਦੇ ਸੀ, ਦਬੁਰਚੀ ਵਾਲਾ ਐਕਸ਼ਨ, ਉਂਗਲਾਂ ਨੂੰ ਬੁੱਢੇ ਥੇ ਵਾਲਾ, ਯਾਨੀ ਕਿ ਦਰਸ਼ਕਾਂ ਨੇ ਆਨੰਦ ਲਿਆ ਉਸ ਮੈਚ ਦਾ ਵੀ ਮੇਰੇ ਵੀਰੋ। ਇਹ ਚੀਜ਼ਾਂ ਨੇ ਵੀ। ਤੇ ਇੱਕ ਹੋਰ ਚੀਜ਼ ਆ ਮੇਰੇ ਵੀਰੋ, ਇੱਕ ਜੋ ਹੈ championship ਜਾਂ ਹੋਰ ਟੂਰਨਾਮੈਂਟਾਂ ਤੇ ਦੇਖਦੇ ਆ ਗਰਾਊਂਡ ਦੇ ਵਿੱਚ ਰਸ਼ ਬਹੁਤ ਹੁੰਦਾ, ਇੱਥੇ ਜੋ ਹੈ ਮੇਰੇ ਵੀਰੋ ਉਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲੀ ਆ, ਬਹੁਤ ਘੱਟ ਜੋ ਹੈ ਦਰਸ਼ਕ ਜਾਂ ਗਏ ਆ ਅੰਦਰ ਗਰਾਊਂਡ ਦੇ ਵਿੱਚ। ਸਾਫ ਸੁਥਰੀ ਮੇਰੇ ਵੀਰੋ Kabaddi ਦਿਖਾਈ ਗਈ ਸੀ, ਇਹ ਚੀਜ਼ ਵੀ ਵਧੀਆ ਲੱਗੀ। ਤੇ ਜੇ ਰੇਡਾਂ ਜੱਫਿਆਂ ਤੇ ਪੈਸੇ ਲੱਗਦੇ ਆ ਕਿਸੇ ਖਿਡਾਰੀ ਦੇ ਨਾਂ ਨੂੰ ਨਹੀਂ ਇੱਥੇ ਬੋਲਿਆ ਜਾਂਦਾ, ਚੀਜ਼ ਵੀ ਵੱਖਰੀ ਆ। ਬਾਕੀ ਜੋ ਕਮੀ ਪੇਸ਼ੀ ਜੋ ਹੈ ਦਰਸ਼ਕਾਂ ਦੇ ਵੱਲੋਂ ਕਿਹਾ ਗਿਆ ਬਈ ਇੱਕ ਜੋ ਹੈ ਮੇਨ ਆਫ ਹੁੰਦਾ ਵੀ ਜਿਹੜਾ ਜੋ ਹੈ ਵਧੀਆ ਖੇਡੇ ਸਾਰੇ ਟੂਰਨਾਮੈਂਟ ਦੇ ਵਿੱਚ ਹੀ, ਉਹਦੇ ਲਈ ਵੀ ਕੋਈ ਚੀਜ਼ ਰੱਖਣੀ ਚਾਹੀਦੀ ਆ, ਜੋ ਕਿਸੇ ਕਿਸੇ ਮੈਨੂੰ ਲੱਗਦਾ ਟੂਰਨਾਮੈਂਟ ਤੇ ਹੁੰਦੀ ਆ, ਜੇ ਇਸ ਕੱਪ ਤੇ ਵੀ ਹੁੰਦੀ।
ਤਾਂ ਉਹ ਚੀਜ਼ ਵੱਖਰੀ ਇਸ championship ਤੇ ਵੀ, ਕਿਉਂਕਿ ਦੋਦੇ ਵਾਲੇ ਰੁਪਿੰਦਰ ਨੇ ਮੇਰੇ ਵੀਰੋ ਮੇਰੇ ਖਿਆਲ ਨਾਲ ਮੁਕਤਸਰ, ਮੋਗਾ ਜੋ ਹੈ ਫਾਜ਼ਿਲਕਾ ਦੀ ਟੀਮ ਨੇ ਉਹ ਕਰਤਾ ਸੀਗਾ ਜੋ ਵੱਡੀਆਂ ਵੱਡੀਆਂ ਟੀਮਾਂ ਨਹੀਂ ਕਰ ਸਕਦੀਆਂ। ਵੱਡੀਆਂ ਵੱਡੀਆਂ ਟੀਮਾਂ ਮੇਰੇ ਵੀਰੋ ਘਰੇ ਤੋਰੀਆਂ। ਜਲੰਧਰ ਵਾਲਿਆਂ ਦੀ ਟੀਮ ਦੇਖੋ, ਜ਼ਿਲ੍ਹੇ 'ਚ ਕਿੰਨੇ ਤਕੜੇ ਪਲੇਅਰ ਆ ਤੇ ਜੋ ਹੈ ਉਹਨਾਂ ਨੂੰ ਹਰਾਉਣਾ ਕਿੰਨਾ ਔਖਾ ਹੁੰਦਾ, ਪਰ ਮੋਗੇ ਮੁਕਤਸਰ ਵਾਲਿਆਂ ਨੇ ਨਵੇਂ ਜੇ ਮੁੰਡੇ ਸੀ ਯਾਰ ਰੇਡਾਂ, ਰੁਪਿੰਦਰ ਦੋਦੇ ਵਾਲਾ ਟੌਪ ਦਾ ਰੇਡਰ ਆ ਅੱਜ ਦੇ ਸਮੇਂ ਦਾ, ਚੜ੍ਹਦੀ ਵਰੇਸ ਦਾ, ਤੇ ਮੁੰਡੇ ਨੇ ਕਮਾਲ ਦੀ ਗੇਮ ਦਿਖਾਈ ਹੈ। ਮੈਨੂੰ ਦੱਸਣ ਦੀ ਲੋੜ ਨਹੀਂ, ਦਰਸ਼ਕ ਖੁਦ ਮੇਰੇ ਵੀਰੋ ਆਪਦੇ ਮੂੰਹੋਂ ਕਹਿੰਦੇ ਆ। ਥਰਾਜ ਵਾਲੇ ਮੁੰਡੇ ਨੇ ਕਿੰਨੀਆਂ ਘੈਂਟ ਰੇਡਾਂ ਪਾਈਆਂ ਸਾਰੇ ਜਾਣਦੇ ਆ ਬਈ ਉਹਨਾਂ ਕਰਕੇ ਹੀ ਮੇਰੇ ਵੀਰੋ ਕਾਂਗੇ ਵਾਲੇ ਗੁਰਵਿੰਦਰ ਨੇ ਟੌਪ ਦੀ ਗੇਮ ਦਿਖਾਈ ਆ ਜਲੰਧਰ ਨੂੰ ਹਰਾਉਣ ਦੇ ਵਿੱਚ। ਮੇਰੇ ਵੀਰੋ ਇਹਨਾਂ ਦਾ ਵੱਡਾ ਯੋਗਦਾਨ ਸੀਗਾ, ਬਹੁਤ ਵਧੀਆ। ਬਾਕੀ ਜਿੱਤ ਹਾਰ ਅਲੱਗ ਆ, ਪਰ ਮੁੰਡਿਆਂ ਨੇ ਕਮਾਲ ਕੀਤੀ ਆ ਮੇਰੇ ਵੀਰੋ। ਤਾਂ ਇਹ ਚੀਜ਼ ਜ਼ਰੂਰ ਹੋਣੀ ਚਾਹੀਦੀ ਆ ਵੀ ਜੋ ਵਧੀਆ ਖੇਡੇ ਉਹਦੇ ਲਈ ਵੀ ਕੁਝ ਰੱਖਣਾ ਚਾਹੀਦਾ। ਇਹ ਦਰਸ਼ਕਾਂ ਨੇ ਆਪਣੀ ਜੋ ਹੈ ਰਾਏ ਵੀ ਦੱਸੀ ਸੀਗੀ। ਤੁਹਾਨੂੰ ਕਿੱਦਾਂ ਲੱਗਿਆ ਟੂਰਨਾਮੈਂਟ ਤੁਸੀਂ ਵੀ ਦੱਸ ਸਕਦੇ ਹੋ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਧੰਨਵਾਦ।